ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਅੱਜ ਆਪਾਂ ਤੁਹਾਨੂੰ ਬਹੁਤ ਹੀ ਪਿਆਰਾ ਜਿਹਾ ਸੂਟ ਦਿਖਾ ਰਹੇ ਹਾਂ। ਸੋ ਆਪਾਂ ਇਹਨੂੰ ਇੰਸਟਾ ਤੇ ਵੀ ਸ਼ੇਅਰ ਕੀਤਾ ਸੀ, ਸੋ ਬਹੁਤ ਸਾਰੇ ਇਨਕੁਆਇਰੀਜ਼ ਆਈਆਂ ਸੀ। ਸੋ ਸਾਨੂੰ ਸਪੈਸ਼ਲ ਇਹ ਸੂਟ ਦਿਖਾਉਣ ਲਈ ਵੀ ਬਹੁਤ ਸਾਰੇ ਮੈਸੇਜਸ ਆਏ ਸੀ। ਸੋ ਆਪਾਂ ਅੱਜ ਤੁਹਾਨੂੰ ਦਿਖਾ ਰਹੇ ਹਾਂ। ਇਹ ਸੂਟ ਹੈ ਜਿਹੜਾ ਜੀ, ਇਹ ਤੁਸੀਂ ਸਪੈਸ਼ਲ ਆਪਣੇ ਕਿਸੇ ਵੀ ਓਕੇਜ਼ਨ ਲਈ ਬਣਾ ਸਕਦੇ ਹੋ। ਔਰ ਇਹ ਜਿਹੜਾ ਹੈਗਾ ਆਪਾਂ ਜਿਵੇਂ ਜਾਗੋ ਲਈ ਸਪੈਸ਼ਲ ਆਊਟਫਿਟ ਬਣਾਇਆ ਸੀਗਾ, ਉਹਦੇ ਲਈ ਆਪਾਂ ਨੀਚੇ ਪਲਾਜ਼ੋ ਸੂਟ ਤੋਂ ਐਕਸਟਰਾ ਜਿਹੜਾ ਸ਼ਰਾਰਾ ਵੀਅਰ ਕੀਤਾ ਸੀ, ਉਹਦੇ ਨਾਲ ਦੁਪੱਟਾ ਐਕਸਟਰਾ ਬਣਾਇਆ ਸੀ। ਅਗਰ ਤੁਹਾਡੇ ਵੀ ਘਰ ਦੇ ਵਿੱਚ ਵੈਡਿੰਗ ਹੈ ਜਾਂ ਤੁਸੀਂ ਸਪੈਸ਼ਲ ਕੋਈ ਵੀ ਓਕੇਸ਼ਨ ਲਈ ਜਿਹੜਾ ਸੂਟ ਬਣਾਉਣਾ ਚਾਹੁੰਦੇ ਹੋ, ਹੈਵੀ ਚਾਹੁੰਦੇ ਹੋ, ਤਾਂ ਤੁਸੀਂ ਇਸ ਤਰ੍ਹਾਂ ਦੇ ਸੂਟਸ ਜਿਹੜੇ ਟਰਾਈ ਕਰ ਸਕਦੇ ਹੋ, ਕਿਉਂਕਿ ਇਹ ਬਹੁਤ ਹੀ ਜਿਵੇਂ ਸਪੈਸ਼ਲ ਤੁਸੀਂ ਇੱਕ ਹੈਵੀ ਸੂਟਸ ਆ ਜਿਵੇਂ ਆਪਾਂ ਕਹਿ ਸਕਦੇ ਹਾਂ ਇਹਨੂੰ, ਔਰ ਬਹੁਤ ਹੀ ਹੈਵੀ ਹੈ ਇਹ ਸੂਟਸ ਹੈ। ਔਰ ਇਹਦਾ ਜਿਹੜਾ ਕਲਰ ਕੰਬੀਨੇਸ਼ਨ ਆ, ਤੁਸੀਂ ਕੋਈ ਵੀ ਕਰਵਾ ਸਕਦੇ ਹੋ, ਆਪਣੀ ਕਲਰ ਚੋਇਸ ਦੇ ਅਕੋਰਡਿੰਗ ਸੇਮ ਕਰਵਾਉਣਾ ਸੇਮ ਵੀ ਕਰਵਾ ਸਕਦੇ ਹੋ। ਸੋ ਅਗਰ ਕਿਸੇ ਨੇ ਵੀ ਇੰਸਟਾ ਦੇ ਉੱਪਰ ਇਹਦਾ ਜਿਹੜਾ ਨਹੀਂ ਦੇਖਿਆ ਹੈਗਾ ਅਪਡੇਟ, ਤਾਂ ਮੈਂ ਤੁਹਾਨੂੰ ਲਿੰਕ ਸ਼ੇਅਰ ਜਿਹੜਾ ਕਰ ਦੂੰਗੀ ਡਿਸਕ੍ਰਿਪਸ਼ਨ ਵਿੱਚ, ਤੁਸੀਂ ਉੱਥੇ ਜਾ ਕੇ ਇੰਸਟਾ 'ਤੇ ਇਹਦੀ ਜਿਹੜੀਆਂ ਪ੍ਰੋਪਰ ਦੇਖ ਸਕਦੇ ਹੋ। ਜਿਵੇਂ ਕਿ ਇਹ ਅਸੀਂ ਪਿਓਰ ਟਿਸ਼ੂ 'ਤੇ ਬਣਾਇਆ ਹੋਇਆ ਸੀਗਾ ਜੀ ਸੂਟ, ਔਰ ਇਸ ਤਰ੍ਹਾਂ ਇਹ ਸੂਟ ਹੈ ਜੀ, ਪਿਓਰ ਟਿਸ਼ੂ 'ਤੇ ਬਣਿਆ ਹੋਇਆ। ਬਿਲਕੁਲ ਇਹ ਜਿਵੇਂ ਕੱਚਾ ਯੈਲੋ ਸ਼ੇਡ ਹੈ, ਕੱਚਾ ਯੈਲੋ ਸ਼ੇਡ ਹੈ ਇਹ, ਔਰ ਇਹਦੇ ਉੱਪਰ ਇਸ ਤਰ੍ਹਾਂ ਦੇ ਵਰਕ ਹੋਇਆ ਹੋਇਆ, ਔਰ ਇਹਦੀ ਬਹੁਤ ਹੀ ਜਿਹੜੀ ਹੈਵੀ ਐਮਬ੍ਰੋਇਡਰੀ ਹੈਗੀ ਆ ਆਪਾਂ ਬਾਜੂ 'ਤੇ ਕੀਤੀ ਹੋਈ ਹੈ। ਸੋ ਇਸ ਤਰ੍ਹਾਂ ਇਹ ਦੋਨੇ ਬਾਜੂ ਬਹੁਤ ਜ਼ਿਆਦਾ ਹੈਵੀ ਹੈ। ਇਸ ਤਰ੍ਹਾਂ ਪੂਰਾ ਜਦੋਂ ਤੁਸੀਂ ਇਹਨੂੰ ਸੂਟ ਨੂੰ ਚੱਕਦੇ ਹੋ ਤਾਂ ਤੁਹਾਨੂੰ ਪਤਾ ਚੱਲਦਾ ਹੈ ਕਿ ਤੁਸੀਂ ਕਿੰਨਾ ਹੈਵੀ ਜਿਹੜਾ ਸੂਟ ਆ ਵੀਅਰ ਕੀਤਾ ਹੋਇਆ। ਸੋ ਇਹ ਜਿਵੇਂ ਫਰੰਟ ਘੇਰਾ ਜੀ, ਇੱਥੋਂ ਤੱਕ ਉੱਪਰ ਵੀ ਇਹਦੇ ਵਰਕ ਹੈ, ਇਸ ਤਰ੍ਹਾਂ ਗਲੇ ਦਾ ਵਰਕ ਹੈਗਾ, ਇਸ ਤਰ੍ਹਾਂ ਸਾਈਡਸ 'ਤੇ ਵੇਲਸ ਆਉਂਦੀਆਂ, ਔਰ ਬੈਕ ਵੀ ਆਪਣੇ ਕੋਲੇ ਸੇਮ ਹੀ ਇਸ ਤਰ੍ਹਾਂ ਦੀ ਬਣੀ ਹੋਈ ਹੈ। ਸੋ ਉਹਦੇ ਨਾਲ ਕੀ ਹੈਗਾ, ਇਹ ਸੂਟ ਬਹੁਤ ਹੀ ਹੈਵੀ ਲੁੱਕ ਦਿੰਦਾ ਹੈ। ਸੋ ਇਸ ਤਰ੍ਹਾਂ ਬੈਕ ਦੇ ਵਿੱਚ ਹੈ ਜਿਹੜਾ ਸਾਰੇ ਦੇ ਵਿੱਚ ਫਲਾਵਰਸ ਕੀਤੇ ਹੋਏ ਆ, ਔਰ ਇਹਦੇ ਨਾਲ ਆਪਾਂ ਜਿਹੜਾ ਦੁਪੱਟਾ ਹੈਗਾ ਜੀ, ਇਹ ਵੀ ਟਿਸ਼ੂ ਦਾ ਦਿੱਤਾ ਹੋਇਆ, ਪਲੇਨ ਟਿਸ਼ੂ ਦਾ ਦੁਪੱਟਾ, ਕ੍ਰਸ਼ ਟਿਸ਼ੂ ਦਾ ਸ਼ਰਟ ਹੈ। ਸੋ ਇਹਦੇ ਵਿੱਚ ਵੀ ਆਪਾਂ ਲਾਈਨਸ ਔਰ ਇਸ ਤਰ੍ਹਾਂ ਬੂਟੀਆਂ ਪਾਈਆਂ ਹੋਈਆਂ। ਇਸ ਤਰ੍ਹਾਂ ਫੁੱਲ ਹੈਵੀ ਹੈ ਜਿਹੜਾ ਇਹ ਦੁਪੱਟਾ ਹੋ ਜਾਂਦਾ। ਇਹਦੇ ਨਾਲ ਇਸ ਤਰ੍ਹਾਂ ਲੇਸ ਦਿੱਤੀ ਹੋਈ ਆਪਾਂ ਬਹੁਤ ਹੀ ਪਿਆਰੀ। ਔਰ ਇਹਦੇ ਨਾਲ ਆਪਾਂ ਜਿਵੇਂ ਮੇਨ ਜਿਹੜਾ ਆਊਟਫਿਟ ਬਣਾਇਆ ਸੀ ਜੀ ਜਾਗੋ ਲਈ, ਕਿਉਂਕਿ ਆਪਾਂ ਜਾਗੋ ਜਿਵੇਂ ਚੱਕਦੇ ਹੈਗੇ ਆ, ਉਹਦੇ ਲਈ ਸਪੈਸ਼ਲ ਆਊਟਫਿਟ ਸੀ ਇਹ। ਇਹ ਦੇਖੋ ਜੀ, ਇਹ ਪਲਾਜ਼ੋ ਤੇ ਵਰਕ ਹੈ, ਸਿਲਕ ਦਾ ਨਾਲ ਪਲਾਜ਼ੋ ਕੀਤਾ ਹੋਇਆ। ਇਹ ਦੋਨੋਂ ਪਲਾਜ਼ੋ ਤੇ ਵਰਕ ਹੈ। ਸ਼ਾਇਦ ਤੁਹਾਨੂੰ ਵੀਡੀਓ ਦੇ ਵਿੱਚ ਪੂਰਾ ਕਲੀਅਰ ਨਾ ਹੋਵੇ, ਕਿ ਕਈ ਵਾਰ ਇਹ ਹੁੰਦਾ ਕਿ ਹੁਣ ਤੁਹਾਨੂੰ ਚੰਗੀ ਤਰ੍ਹਾਂ ਜਿਹੜਾ ਇਹਦਾ ਡਿਜ਼ਾਈਨ ਹੈ ਪੂਰਾ ਕਲੀਅਰ ਹੋ ਗਿਆ ਹੋਊਗਾ ਕਿ ਆਪਾਂ ਕਿਸ ਤਰ੍ਹਾਂ ਦੇ ਸੂਟ ਦਾ ਜਿਵੇਂ ਇਹ ਲੁੱਕ ਹੈਗੀ ਹੈ। ਸੋ ਇਹ ਫੁੱਲ ਹੈਵੀ ਜਿਹੜਾ ਸੂਟ ਹੈ, ਇਹਦੇ ਨਾਲ ਜਿਵੇਂ ਆਪਾਂ ਸ਼ਰਟ ਦਿਖਾਇਆ ਹੈਗਾ, ਬੈਕ ਫਰੰਟ ਸੇਮ ਹੈ ਜੀ। ਇਹ ਬੈਕ ਹੈ ਔਰ ਇਹ ਫਰੰਟ ਹੈ। ਤੁਸੀਂ ਜਦੋਂ ਇਸ ਤਰ੍ਹਾਂ, ਔਰ ਇਹਦਾ ਜਿਹੜਾ ਐਗਜ਼ੈਕਟ ਕਲਰ ਜਿਵੇਂ ਹੁਣ ਸ਼ੋ ਹੋ ਰਿਹਾ, ਸੇਮ ਐਗਜ਼ੈਕਟ ਸ਼ੇਡ ਹੈ। ਸੋ ਇਹਦੇ ਵਿੱਚ ਜਿਵੇਂ ਇੰਨਾ ਕੁ ਹੀ ਜਗ੍ਹਾ ਆਪਣੀ ਜਿਹੜੀ ਸ਼ਰਟ ਤੋਂ ਨੀਵੀਂ ਹੈ, ਜਿਹੜੀ ਇੰਨੀ ਕੁ ਜਗ੍ਹਾ ਬਚਦੀ ਹੈ, ਉਹਨਾਂ 'ਤੇ ਫੁੱਲ ਹੈਵੀ ਆਪਾਂ ਜਿਹੜਾ ਵਰਕ ਕੀਤਾ ਹੋਇਆ। ਔਰ ਜਿਵੇਂ ਇਹ ਸੂਟ ਹੈ, ਇਹ ਸੌਰੀ ਸ਼ਰਾਰਾ ਹੈਗਾ, ਇਹਦੇ ਨਾਲ ਆਪਾਂ ਜਿਵੇਂ ਜਦੋਂ ਜਾਗੋ ਚੱਕਦੇ ਹਾਂ, ਜਿਵੇਂ ਐਕਸਟਰਾ ਤੁਸੀਂ ਕੁਛ ਵੀਅਰ ਕਰਨਾ ਹੈਗਾ ਤਾਂ ਤੁਸੀਂ ਉਸ ਤਰ੍ਹਾਂ ਦਾ ਇਹ ਟਰਾਈ ਕਰ ਸਕਦੇ ਹੋ। ਅਗਰ ਤੁਸੀਂ ਅਲੱਗ ਬਣਾਉਣਾ ਕਿਸੇ ਹੋਰ ਫੰਕਸ਼ਨ ਲਈ ਤਾਂ ਤੁਸੀਂ ਉਹ ਵੀ ਕਰ ਸਕਦੇ ਹੋ। ਇਹ ਦੇਖੋ, ਸਾਰਾ ਗੋਟੇ ਦੇ ਨਾਲ ਵਰਕ ਕੀਤਾ ਹੋਇਆ ਸ਼ਰਾਰਾ ਸੀ ਇਹਦੇ ਵਿੱਚ। ਸੋ ਇਹ ਬਹੁਤ ਹੀ ਪਿਆਰਾ ਆਊਟਫਿਟ ਸੀ। ਤੁਹਾਨੂੰ ਆਪਾਂ ਇਹਦੀ ਇੱਕ ਐਕਸਟਰਾ ਰੀਲ ਵੀ ਦੇਵਾਂਗੇ, ਜਿਵੇਂ ਇਹ ਵੀਅਰ ਕੀਤਾ ਹੋਊਗਾ ਤਾਂ ਤੁਹਾਨੂੰ ਪਤਾ ਚੱਲ ਜਾਏਗਾ ਕਿਸ ਤਰ੍ਹਾਂ ਇਹ ਜਿਹੜਾ ਲੱਗਦਾ ਹੈਗਾ। ਸ਼ਰਾਰਾ ਬਹੁਤ ਹੀ ਜ਼ਿਆਦਾ ਹੈਵੀ ਹੈ ਜੀ, ਪੂਰੇ ਇੱਕ ਲਹਿੰਗੇ ਦੀ ਤਰ੍ਹਾਂ ਇਹਦੀ ਲੁੱਕ ਆਉਂਦੀ ਹੈ। ਸੋ ਇਹ ਦੇਖੋ, ਸਾਰੇ ਦੇ ਵਿੱਚ ਗੋਟੇ ਦਾ ਕੰਮ ਕੀਤਾ ਹੋਇਆ। ਔਰ ਇਹਦੇ ਨਾਲ ਜਿਹੜਾ ਆਪਾਂ ਦੁਪੱਟਾ ਸੀਗਾ, ਉਹ ਵੀ ਆਪਾਂ ਇਹਦਾ ਔਰਗੈਂਜ਼ਾ ਦਾ ਦੁਪੱਟਾ ਲੈ ਕੇ ਸੇਮ ਹੈਵੀ ਹੈ ਜਿਹੜਾ ਇਸ ਤਰ੍ਹਾਂ ਲਟਕਣ ਲਗਾਏ ਸੀ, ਸੇਮ ਹੈਵੀ ਹੈ ਜਿਹੜਾ ਦੁਪੱਟਾ ਕੀਤਾ ਸੀ ਗੋਟੇ ਵਾਲਾ। ਸੋ ਇੱਕ ਬਹੁਤ ਹੀ ਡਿਫਰੈਂਟ ਜਿਹੀ ਤਰ੍ਹਾਂ ਦੀ ਆਊਟਫਿਟ ਸੀ ਇਹ, ਕਿ ਤੁਸੀਂ ਮੇਨ ਦੇ ਇਹ। ਬਾਕੀ ਇਹਦਾ ਜਿਹੜਾ ਸਪੈਸ਼ਲ ਗੱਲ ਹੈ ਕਿ ਇਹਦੇ ਨਾਲ ਅਸੀਂ ਜਿਵੇਂ ਇਹ ਡਾਰਕ ਸੀਗਾ ਤਾਂ ਇਹਦੇ ਨਾਲ ਆਪਾਂ ਬਹੁਤ ਹੀ ਲਾਈਟ ਜਿਹਾ ਕਲਰ ਕੰਬੀਨੇਸ਼ਨ ਹੈ ਜਿਹੜਾ ਇਹਦੇ ਨਾਲ ਦਿੱਤਾ ਹੋਇਆ।
ਸੋ ਆਪਾਂ ਹੁਣ ਜਿਹੜਾ ਸੂਟ ਵੀ ਤੁਸੀਂ ਜਿਹੜਾ ਅਗਰ ਤੁਸੀਂ ਇਕੱਲਾ ਸੂਟ ਆ ਜਿਵੇਂ ਵੀਅਰ ਕਰਨਾ, ਤਾਂ ਤੁਸੀਂ ਮਜ਼ੰਟਾ ਜਿਵੇਂ ਪਲਾਜ਼ੋ ਨਾਲ ਵੀਅਰ ਕਰ ਸਕਦੇ ਹੋ। ਇਹ ਤੁਹਾਡੀ ਇੱਕ ਡਿਫਰੈਂਟ ਜਿਹੜੀ ਲੁੱਕ ਹੋ ਗਈ ਹੈ। ਅਗਰ ਤੁਸੀਂ ਇਹਦੇ ਨਾਲ ਦਾ ਹੀ ਜਿਵੇਂ ਪ੍ਰੋਪਰ ਸੂਟ ਬਣਾਉਣਾ ਚਾਹੁੰਦੇ ਹੋ, ਦੁਪੱਟਾ ਸੇਮ, ਸ਼ਰਾਰਾ ਔਰ ਸ਼ਰਟ ਦੇ ਵਿੱਚ ਆਪਾਂ ਸਿੰਪਲ ਗੋਟੇ ਦੀਆਂ ਲਾਈਨਸ ਦੇ ਸਕਦੇ ਹਾਂ। ਸੋ ਇਹ ਵੀ ਇੱਕ ਜਿਹੜਾ ਅਲੱਗ ਤਰ੍ਹਾਂ ਦਾ ਡਿਫਰੈਂਟ ਜਿਹਾ ਗੈਟਅਪ ਬਣ ਜਾਏਗਾ ਇਸ ਤਰ੍ਹਾਂ। ਇਹ ਦੁਪੱਟਾ ਹੋ ਗਿਆ ਜੀ, ਇਹ ਸ਼ਰਾਰਾ ਹੋ ਗਿਆ ਔਰ ਇਹ ਆਪਣਾ ਸ਼ਰਟ ਪੀਸ ਹੋ ਗਿਆ, ਇਹ ਇਹਦੇ ਨਾਲ ਪਲਾਜ਼ੋ ਹੋ ਗਿਆ। ਸੋ ਸਾਰਿਆਂ ਦਾ ਜਿਹੜਾ ਕਲਰ ਕੰਬੀਨੇਸ਼ਨ ਹੈ ਬਹੁਤ ਹੀ ਡਿਫਰੈਂਟ ਹੈ ਤੇ ਬਹੁਤ ਹੀ ਔਸਮ ਹੈ। ਸੋ ਤੁਸੀਂ ਇਸ ਤਰ੍ਹਾਂ ਦੇ ਸੂਟਸ ਆ ਜਿਹੜੇ ਟਰਾਈ ਕਰ ਸਕਦੇ ਹੋ। ਆਪਾਂ ਤੁਹਾਨੂੰ ਇਹਦੇ ਨਾਲ ਦਾ ਖੁਦ ਜਿਹੜਾ ਇਸ ਤਰ੍ਹਾਂ ਦਾ ਸ਼ਰਾਰਾ ਵੀਅਰ ਕਰਕੇ ਵੀ ਤੁਹਾਨੂੰ ਇੱਕ ਰੀਲ ਜਲਦੀ ਦੇਵਾਂਗੇ। ਸੋ ਇਹਦਾ ਦੁਪੱਟਾ ਵੀ ਤੁਸੀਂ ਜਿਵੇਂ ਦੇਖਿਆ ਹੈਗਾ, ਦੁਪੱਟਾ ਵੀ ਫੁੱਲ ਹੈਵੀ ਹੈ। ਅਗਰ ਤਾਂ ਤੁਸੀਂ ਸਾਰਾ ਸੈਪਰੇਟ, ਸਾਰਾ ਜਿਵੇਂ ਕੰਪਲੀਟ ਜਿਵੇਂ ਦਾ ਸੈੱਟ ਹੈਗਾ ਵਿਦ ਸ਼ਰਾਰੇ ਨਾਲ, ਤਾਂ ਪਲੀਜ਼ ਜਿਹੜਾ ਪ੍ਰਾਈਸ ਜਦੋਂ ਪੁੱਛਦੇ ਆ ਉਦੋਂ ਪਲੀਜ਼ ਮੈਂਸ਼ਨ ਕਰ ਦਿਆ ਕਰੋ ਕਿ ਤੁਹਾਨੂੰ ਓਨਲੀ ਸੂਟ, ਪਲਾਜ਼ੋ ਸੂਟ ਨਾਲ ਜਿਹੜਾ ਸ਼ਰਟ ਤੇ ਬੈਕ ਫਰੰਟ ਵਰਕ ਹੈ ਜਾਂ ਵਿਦ ਦੁਪੱਟਾ ਵਰਕ ਹੈ। ਸੋ ਸਾਰੇ ਕਿਉਂਕਿ ਕਾਫੀ ਜਿਹੜਾ ਇਹ ਕੋਸਟਲੀ ਹੋ ਜਾਂਦਾ ਜਦੋਂ ਤੁਸੀਂ ਸਾਰਾ ਇਹਦਾ ਵਰਕ ਹੈ ਜਿਹੜਾ ਇਨਕਲੂਡ ਕਰਦੇ ਹੋ। ਸੋ ਇਹਦੇ ਨਾਲ ਅਗਰ ਤੁਸੀਂ ਸ਼ਰਾਰੇ ਦੇ ਨਾਲ ਜਾਣਾ ਤਾਂ ਇਹ ਤੁਸੀਂ ਅਲੱਗ ਪੁੱਛ ਸਕਦੇ ਹੋ। ਸੋ ਜਿਹੜਾ ਮੈਸੇਜ ਕਰਨਾ, ਸੋ ਪਲੀਜ਼ ਤੁਸੀਂ ਉਸ ਤਰ੍ਹਾਂ ਦੇ ਅਕੋਰਡਿੰਗ ਹੈ ਜਿਹੜਾ ਮੈਸੇਜ ਕਰਿਓ। ਸੋ ਇਸ ਤਰ੍ਹਾਂ ਦੇ ਆਪਾਂ ਤੁਹਾਡੇ ਨਾਲ ਹੈਵੀ ਹੈਵੀ ਸੂਟ ਸ਼ੇਅਰ ਕਰਦੇ ਰਵਾਂਗੇ ਜੀ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.